ਕੀ Navaan Sandhu ਦਾ ਇੱਕ ਹੋਰ ਗਾਣਾ ਜਿਹੜਾ ਕਿ ਉਹ LEAK ਹੋ ਚੁੱਕਿਆ ਹੈ? ਪ੍ਰੇਮ ਢਿੱਲੋਂ ਨੂੰ ਰਿਪਲਾਈ ਕਰਦੇ ਹੋਏ ਗਾਣੇ ਦੀ ਵੀਡੀਓ ਤੇ ਗਾਣਾ ਵੀ LEAK ਹੋ ਚੁੱਕਿਆ ਹੈ। ਕਿੰਨੀ ਕੁ ਸੱਚਾਈ ਹੈ ਇਸ ਗੱਲ ਵਿੱਚ? ਤੁਹਾਨੂੰ ਦੱਸ ਦਈਏ ਕਿ ਥੋੜੇ ਦਿਨ ਪਹਿਲਾਂ ਹੀ Navaan Sandhu ਨੇ ਜਿਵੇਂ ਕਿ ਆਪਣੀ ਨਵੀਂ ਐਲਬਮ ਦਾ ਡੈਪਰ ਡੈਨ ਦਾ ਜਿਹੜਾ ਕਿ ਜ਼ਿਕਰ ਕੀਤਾ ਸੀਗਾ, ਜਿਸ ਦੇ ਦੌਰਾਨ Navaan Sandhu ਬਹੁਤ ਹੀ ਖੁਸ਼ ਦਿਖਾਈ ਦੇ ਰਿਹਾ ਸੀਗਾ ਤੇ ਉਸ ਤੋਂ ਬਾਅਦ Navaan Sandhu ਅਤੇ ਇਕਬਾਲ ਦਾ ਰਿਪਲਾਈ ਆਉਂਦਾ ਆ, ਜਿਸ ਤੋਂ ਬਾਅਦ Navaan Sandhu ਨੂੰ ਫੈਨ ਕਹਿੰਦੇ ਨੇ ਕਿ ਤੂੰ ਕਦੋਂ ਆਪਣਾ ਰਿਪਲਾਈ ਜਿਹੜਾ ਕਿ ਉਹ ਕਰੇਗਾ, ਤੇ Navaan Sandhu ਸੱਤ ਤੋਂ ਅੱਠ ਦਿਨ ਦਾ ਜਿਹੜਾ ਕਿ ਉਹ ਟਾਈਮ ਮੰਗਦਾ ਆ ਤੇ ਉਸ ਤੋਂ ਬਾਅਦ ਜਿਹੜਾ ਕਿ ਗਾਣਾ ਰਿਲੀਜ਼ ਕਰ ਦਿੰਦਾ ਆ। ਹੁਣ Navaan Sandhu ਦੇ ਗਾਣੇ ਦਾ ਡੈਪਰ ਡੈਨ ਜਿਹੜਾ ਕਿ ਪਹਿਲਾ ਗਾਣਾ ਹੋਵੇਗਾ, ਉਹਦੀ ਵੀਡੀਓ ਤੇ ਗਾਣਾ ਜਿਹੜਾ ਕਿ ਉਹ ਥੋੜ੍ਹਾ LEAK ਹੋਇਆ। ਗਾਣਾ ਦਾ ਪਹਿਲਾਂ ਹੀ ਜਿਹੜਾ ਕਿ ਸਟੋਰੀ ਦੇ ਉੱਪਰ Navaan Sandhu ਵੱਲੋਂ ਲਗਾਇਆ ਗਿਆ ਸੀਗਾ, ਪਰ ਹੁਣ ਉਹਦੀ ਵੀਡੀਓ ਰਿਕਾਰਡ ਕਰਦੇ ਹੋਏ ਵੀ LEAK ਹੋ ਚੁੱਕੀ ਆ ਤੇ ਉਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਗਾਣਾ ਪਿੱਛੇ ਪਲੇ ਹੋ ਰਿਹਾ ਹੈ ਤੇ Navaan Sandhu ਵੀ ਆਪਣੇ ਮੂੰਹੋਂ ਗਾਣੇ ਦੇ ਬੋਲ ਬੋਲ ਰਿਹਾ ਹੈ ਤੇ ਵੀਡੀਓ ਦੇ ਵਿੱਚ ਕੀ ਕੁਝ ਸਾਨੂੰ ਹੋਰ ਦੇਖਣ ਨੂੰ ਮਿਲਦਾ ਆ, ਆਓ ਤੁਹਾਨੂੰ ਅਸੀਂ ਬਿਨਾਂ ਦੇਰੀ ਕੀਤੇ Navaan Sandhu ਦੀ ਉਹ ਵੀਡੀਓ ਦਿਖਾਉਂਦੇ ਆ। ਜਰੂਰ ਤੁਸੀਂ ਇਸ ਵੀਡੀਓ ਨੂੰ ਐਂਡ ਤੱਕ ਦੇਖਿਓ। ਜੀ ਹਾਂਜੀ ਦੋਸਤੋ, ਇਹੀ ਸੀਗੀ ਉਹ ਵੀਡੀਓ ਜਿਹੜੀ ਕਿ ਅਸੀਂ ਤੁਹਾਨੂੰ ਦਿਖਾਈ ਹੈ। Navaan Sandhu ਨੇ ਜਿਹੜੇ ਕਿ ਰਿਪਲਾਈ ਕੀਤੇ ਸੀਗੇ ਪ੍ਰੇਮ ਢਿੱਲੋਂ ਨੂੰ। ਉਸ ਤੋਂ ਬਾਅਦ Navaan Sandhu ਨੇ ਹੁਣ ਕੋਈ ਵੀ ਜਿਹੜੀ ਕਿ ਹੱਲਾਸ਼ੇਰੀ ਵਾਲਾ ਕੰਮ ਨਹੀਂ ਕੀਤਾ। ਉਹਨੇ ਬੜੇ ਪਿਆਰ ਦੇ ਨਾਲ ਇੱਕ ਗਾਣਾ ਛੱਡ ਦਿੱਤਾ, ਜਿਸ ਦੇ ਵਿੱਚ ਕਿ ਉਹਨੇ ਇਹੋ ਜਿਹੇ ਮੀਮ ਪਾਏ ਜਿਹੜੇ ਕਿ ਸਿੱਧੇ ਸਿੱਧੇ ਪ੍ਰੇਮ ਢਿੱਲੋਂ ਦੇ ਲੱਗਦੇ ਸੀਗੇ। ਉਹਨੇ ਕੋਈ ਵੀ ਗਾਲੀ ਗਲੋਚ ਜਿਹੜੀ ਕਿ ਗਾਣੇ ਦੇ ਵਿੱਚ ਨਹੀਂ ਕੀਤੀ, ਜਿਵੇਂ ਕਿ ਪ੍ਰੇਮ ਢਿੱਲੋਂ ਦੇ ਗਾਣੇ ਵਿੱਚ ਸੀਗੀ। ਬਾਕੀ ਤੁਸੀਂ ਕੀ ਕਹਿਣਾ ਚਾਹੋਗੇ, ਇਹਨਾਂ ਦੋਵਾਂ ਸਿੰਗਰਾਂ ਦੇ ਵਿੱਚੋਂ ਤੁਹਾਨੂੰ ਕਿਹੜਾ ਸਿੰਗਰ ਜਿਹੜਾ ਕਿ ਉਹ ਵਧੀਆ ਲੱਗਦਾ ਹੈ, ਕਿਹਦੇ ਗਾਣੇ ਵਧੀਆ ਨੇ, ਉਹ ਸਾਨੂੰ ਕਮੈਂਟ ਕਰਕੇ ਜ਼ਰੂਰ ਤੁਸੀਂ ਦੱਸਿਓ। ਅਤੇ ਇੱਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਨੂੰ ਦੇਖਣ ਵਾਸਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਾ ਕੇ ਜ਼ਰੂਰ ਕਰ ਲਿਓ। ਹਰ ਰੋਜ਼ ਇੱਦਾਂ ਦੀਆਂ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦੀ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ। ਜੇਕਰ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ।